ਲਾਸਾਨੀ ਸ਼ਹਾਦਤਾਂ ਦੇ ਇਹਨਾਂ ਦਿਹਾੜਿਆਂ ਦੇ ਵਿੱਚ ਇੱਕ ਪਾਸੇ ਜਿੱਥੇ ਸਿੱਖ ਸੰਗਤ ਜਿਹੜੀ ਹੈ ਤਮਾਮ ਨਮ ਅੱਖਾਂ ਦੇ ਨਾਲ ਇਹਨਾਂ ਦਿਹਾੜਿਆਂ ਦੇ ਵਿੱਚ ਆਪਣੇ ਦਿਨ ਕੱਟ ਰਹੀ ਹੈ, ਸਾਡੇ ਨਾਲ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਮੌਜੂਦ ਨੇ। ਧਾਮੀ ਸਾਹਿਬ, ਗੱਲਬਾਤ ਕਰ ਰਹੇ ਸੀ ਕਿ ਇਹ ਲਾਸਾਨੀ ਸ਼ਹਾਦਤਾਂ ਇਹਨਾਂ ਦਿਹਾੜਿਆਂ ਦੇ ਵਿੱਚ ਜਿੱਥੇ ਸਿੱਖ ਸੰਗਤ ਜਿਹੜੀ ਹੈ ਇਹਨਾਂ ਦਿਨਾਂ ਦੇ ਵਿੱਚ ਇੱਕ ਬੜਾ ਸਾਦਾ ਜੀਵਨ, ਸਾਦਾ ਭੋਜਨ ਛਕਦੀ ਹੈ, ਤੇ ਇਹਨਾਂ ਦਿਨਾਂ ਨੂੰ ਜੇ ਅਸੀਂ ਪਿਛਲੇ ਉਹਨਾਂ ਸਦੀਆਂ ਤੱਕ ਜਾਣਾ ਹੋਵੇ, ਕਿਵੇਂ ਮਹਿਸੂਸ ਕੀਤਾ ਜਾ ਸਕਦਾ?
ਦੇਖੋ, ਇਹ ਜਿਹੜਾ ਪੋਹ ਦਾ ਸਾਰਾ ਹੀ ਮਹੀਨਾ, ਇਹ ਸਿੱਖਾਂ ਲਈ ਇੱਕ ਗੋਲਡਨ ਸਾਡਾ ਇਤਿਹਾਸ ਆ। ਗੋਲਡਨ ਇਤਿਹਾਸ ਇਸ ਕਰਕੇ ਆ, ਇੱਕ ਤਾਂ ਸ਼ਹਾਦਤਾਂ ਹੋਈਆਂ, ਦੂਆ ਸਤਿਗੁਰੂ ਜੀ ਨੇ ਸਿਧਾਂਤ ਘੜੇ। ਜੇ ਇਸ ਧਰਤੀ ਦੇ ਉੱਤੇ ਜਿੱਥੇ ਆਪਾਂ ਖੜੇ ਹਾਂ ਸੀਸਗੰਜ ਗੁਰਦੁਆਰੇ ਤੇ, ਸਤਿਗੁਰੂ ਜੀ ਨੇ ਕਲਪਨਾ ਕੀਤੀ ਕਿ ਦਿੱਲੀ ਤੋਂ ਜਿਹੜੇ ਭਾਈ ਜੈਤਾ ਜੀ ਸੀਸ ਲੈ ਕੇ ਤੁਰੇ ਤੇ ਕਿਸੇ ਨੇ ਆਵਾਜ਼ ਬੁਲੰਦ ਕੀਤੀ, ਤੇ ਸਤਿਗੁਰਾਂ ਨੇ ਕਲਪਨਾ ਕਰਕੇ ਉਹਨੂੰ ਅਸਲੀ ਜਾਮਾ ਪਹਿਨਾਇਆ ਤਖਤ ਕੇਸਗੜ੍ਹ ਤੇ ਖੰਡੇ ਬਾਟੇ ਦੀ ਪੌਲ ਦੇ ਕੇ, ਤੇ ਖਾਲਸੇ ਨੂੰ ਜਿੱਥੇ ਵੀ ਵੱਖਰੀ ਇੱਕ ਪਛਾਣ ਬਖਸ਼ ਦਿੱਤੀ ਵੀ ਜਿੱਥੇ ਵੀ ਖੜਾ ਹੋਊਗਾ ਮੇਰਾ ਖਾਲਸਾ ਪਛਾਣਿਆ ਜਾਊਗਾ। ਇਸੇ ਤਰ੍ਹਾਂ ਜਿਹੜਾ ਸ਼ਹਾਦਤਾਂ ਦੇ ਦਿਨ ਆ ਸਾਰੇ, ਇਹ ਉਹਨਾਂ ਮਹਾਨ ਸ਼ਹੀਦਾਂ ਨੂੰ ਸਮਰਪਿਤ ਆ, ਤੇ ਉਹਨਾਂ ਮਹਾਨ ਸ਼ਹੀਦਾਂ ਦੀਆਂ ਜਿਹੜੀਆਂ ਗਾਥਾ ਆ ਉਹ ਵੀ ਵਿਲੱਖਣ ਆ। ਜੇ ਆਪਾਂ ਅੱਜ ਦੇ ਯੁੱਗ 'ਚ ਵੀ ਗੱਲ ਕਰਦੇ ਆ, ਸਿੱਖਾਂ ਦਾ ਇੱਕ ਵਿਲੱਖਣਪਨ ਇਹ ਰਿਹਾ ਵੀ ਇਤਿਹਾਸ ਪੜ੍ਹਦਾ ਵੀ ਆ, ਇਤਿਹਾਸ ਤੇ ਗੌਰਵ ਵੀ ਕਰਦਾ ਤੇ ਇਤਿਹਾਸ ਬਣਾਉਂਦਾ ਵੀ ਆ, ਦੁਬਾਰਾ ਰਿਪੀਟ ਵੀ ਕਰਦਾ। ਅਜੋਕੇ ਯੁੱਗ ਵਿੱਚ ਵੀ ਰਿਪੀਟ ਹੋਇਆ। ਸੋ ਸਤਿਗੁਰੂ ਜੀ ਨੇ ਸਾਰਾ ਪੰਥ ਨਿਛਾਵਰ ਕਰਕੇ ਇਹ ਸਿੱਖ ਪੰਥ ਨੂੰ ਵਿਰਾਸਤ ਬਖਸ਼ਿਸ਼ ਕੀਤੀ ਸੀ, ਜਿਹੜੀ ਜੁਗਾਂ ਜੁਗਾਂ ਤੱਕ ਇਦਾਂ ਚੱਲਦੀ ਰਹਿਣੀ। ਸਿੰਪਲ ਇਹ ਆਹ ਜਿਹੜੇ ਦਿਹਾੜੇ ਆ, ਮੈਂ ਮਾਲਵੇ ਦੀ ਧਰਤੀ ਤੇ ਅਕਸਰ ਜਾਂਦਾ ਰਹਿੰਦਾ, ਕਈ ਤਾਂ ਸਾਡੇ ਹਾਲੇ ਵੀ ਵੀਰ ਪਰਿਵਾਰਾਂ ਦੀ ਉਹ ਪਰੰਪਰਾ ਆ, ਰਾਤ ਨੂੰ ਮੰਜਿਆਂ ਤੇ ਸੌਂਦੇ ਵੀ ਨਹੀਂ। ਉਹ ਇਸ ਮਹੀਨੇ ਦੇ ਵਿੱਚ ਘਰ ਦੇ ਵਿੱਚ ਸਿਰਫ ਇੱਕ ਦਾਲ ਬਣਾਉਂਦੇ ਆ ਤੇ ਫੁਲਕੇ ਛਕਦੇ ਆ, ਤੇ ਉਹ ਵੀ ਬਹੁਤ ਸਾਦਾ, ਕੋਈ ਮਿਰਚ ਮਸਾਲਾ ਨਹੀਂ। ਇਹ ਮੈਂ ਉੱਦਾਂ ਸਮਝਦਾ ਵੀ ਜੇ ਸਾਦਾ ਬੰਦਾ ਭੋਜਨ ਖਾਂਦਾ, ਇੱਕ ਤਾਂ ਸਿਹਤ ਵੀ ਠੀਕ ਰਹਿੰਦੀ, ਫਿਰ ਜਿਹੜੀ ਅੰਦਰ ਰੂਹ ਬੈਠੀ ਆ ਇਹ ਵੀ ਤੇਜ਼ ਤਰਾਰ ਖਾ ਕੇ ਜਿਹੜੀ ਹੋਰ ਤੇਜ਼ ਹੁੰਦੀ। ਤੇ ਸਾਦਾ ਭੋਜਨ, ਸਾਦਾ ਖਾਣਾ, ਪਵਿੱਤਰ ਗੁਰਬਾਣੀ ਨੇ ਤੇ ਸਤਿਗੁਰੂ ਜੀ ਨੇ ਸਾਨੂੰ ਸਾਹ ਸਾਹ ਤੇ ਆਦੇਸ਼ ਦਿੱਤਾ ਵੀ ਮਨੁੱਖ ਦਾ ਆਚਰਣ ਵੀ ਓਨਾ ਹੀ ਸਾਦਾ ਹੋ ਜਾਂਦਾ। ਸੋ ਸਤਿਗੁਰੂ ਜੀ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਇਹ ਮਹਾਨ ਵਿਰਾਸਤ ਵੀ ਸਾਂਭ ਕੇ ਬੈਠੇ ਆ ਤੇ ਸਾਨੂੰ ਯਾਦ ਵੀ ਕਰਾਉਂਦੀ ਆ, ਕਿਉਂਕਿ ਕਈ ਧਰਮਾਂ ਦੇ ਵਿੱਚ ਇਦਾਂ ਦੀਆਂ ਸ਼ਹਾਦਤਾਂ ਲਈ ਰੋਣ ਪਿੱਟਣ, ਸਰੀਰਕ ਕਸ਼ਟ ਦਿੰਦੇ, ਪਰ ਸਤਿਗੁਰੂ ਜੀ ਨੇ ਇਹ ਸ਼ਹੀਦੀ ਜੋੜ ਮੇਲੇ ਬਣਾ ਦਿੱਤੇ। ਅੱਜ ਵੀ ਖਾਲਸਾ ਪੰਥ ਸਮੁੱਚੇ ਸ਼ਹੀਦਾਂ ਦੇ ਜਿਹੜੇ ਆ ਜੋੜ ਮੇਲੇ ਵੱਡੇ ਪੱਧਰ ਤੇ ਮਨਾਉਂਦਾ ਹੈ।
ਬੜਾ ਵੈਰਾਗ ਹੁੰਦਾ ਇਹਨਾਂ ਦਿਨਾਂ ਦੇ ਵਿੱਚ ਸਿੱਖ ਸੰਗਤ ਦੇ ਵਿੱਚ, ਕਿਉਂਕਿ ਜਦੋਂ ਯਾਦ ਕਰਦੇ ਉਹਨਾਂ ਸਮੇਂ ਨੂੰ ਯਾਦ ਕਰਦੇ ਹਾਂ, ਇਹਨੂੰ ਮੈਂ ਜੋੜਾਂਗੀ ਸਿੱਖ ਇਤਿਹਾਸ ਦੇ ਨਾਲ, ਕੀ ਤੁਹਾਡੇ ਅਗਲੀ ਕਾਰਵਾਈ ਰਹੇਗੀ? ਕਿਉਂਕਿ ਜੇ ਇਤਿਹਾਸ ਪੜ੍ਹਾਵਾਂਗੇ ਬੱਚਿਆਂ ਨੂੰ, ਕਿਉਂਕਿ ਸਿੱਖ ਸੰਗਤ ਹਮੇਸ਼ਾ ਕਹਿੰਦੀ ਕਿ ਇਤਿਹਾਸ ਦੇ ਨਾਲ ਜੋੜਨ ਦੇ ਲਈ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਉਹ ਵਿਸ਼ੇ ਜ਼ਰੂਰ ਹੋਣੇ ਚਾਹੀਦੇ, ਕਿ SGPC ਕੁਝ ਅਜਿਹਾ ਕੁਝ ਅਗਲੀ ਪ੍ਰਤੀਕਿਰਿਆ ਹੋ ਸਕਦੀ ਇਸ ਨਾਲ?
ਅਸੀਂ ਤਾਂ ਪਹਿਲਾਂ ਵੀ ਸਾਡਾ ਸ਼੍ਰੋਮਣੀ ਕਮੇਟੀ ਦਾ ਮਤਾ ਸੀ ਅਸੀਂ ਆਪਣੇ ਜਿੰਨੇ ਸਾਡੇ ਅਦਾਰੇ ਆ, ਅਸੀਂ ਉਹਨਾਂ ਦੇ ਵਿੱਚ ਚਾਹੇ ਕਾਲਜ ਆ ਚਾਹੇ ਸਕੂਲ ਆ, ਇੱਕ ਧਾਰਮਿਕ ਟੀਚਰ ਰੱਖੇ ਆ ਜਿਹੜੇ ਇਸ ਗੱਲ ਤੋਂ ਪ੍ਰੇਰਿਤ ਕਰਦੇ ਆ। ਉਹ ਤੋਂ ਇਲਾਵਾ ਸਾਡੇ ਇੰਨੇ ਪ੍ਰਚਾਰਕ ਆ ਜਿਹੜੇ ਉਹ ਵੀ ਘਰ ਘਰ ਜਾ ਕੇ, ਪਿੰਡਾਂ ਦੇ ਵਿੱਚ ਜਾ ਕੇ, ਨਗਰਾਂ ਜਾ ਕੇ ਪ੍ਰਚਾਰ ਕਰਦੇ ਆ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਲੱਗੀ ਹੋਆ, ਹੋਰ ਸੰਸਥਾਵਾਂ ਵੀ ਲੱਗੀ ਹੋਈਆਂ ਆ, ਪਰ ਕਿਉਂਕਿ ਇਹ ਇਕੱਲਾ ਸ਼੍ਰੋਮਣੀ ਕਮੇਟੀ ਦਾ ਕਾਰਜ ਨਹੀਂ, ਇਹ ਸਮੁੱਚੀ ਕੌਮ ਦਾ ਵੀ ਆ। ਤੇ ਅੱਜ ਸਾਡਾ ਇੱਕ ਸੁਭਾਅ ਬਣ ਗਿਆ ਵੀ ਜੇ ਕੋਈ ਕਾਰਜ ਆ ਸ਼੍ਰੋਮਣੀ ਕਮੇਟੀ ਨਹੀਂ ਕਰਦੀ ਕਹਿ ਕੇ ਤਾਂ ਸਿੱਖ ਪਰਾਂ ਨੂੰ ਹੋ ਜਾਂਦਾ। ਐਵੇਂ ਨਹੀਂ ਗੱਲ, ਇਹ ਆਪਾਂ ਵੀ ਇਸ ਸਮਾਜ ਦਾ ਹਿੱਸਾ ਆ, ਸਿੱਖ ਪੰਥ ਦਾ ਹਿੱਸਾ ਆ, ਆਪਣੇ ਵੀ ਯਤਨ ਕਰ ਜਾਈਦੇ, ਸ਼੍ਰੋਮਣੀ ਕਮੇਟੀ ਸਰਮੌਰ ਸੰਸਥਾ ਕਰਕੇ ਵੱਧ ਯਤਨ ਕਰਦੀ ਹੈ।
ਜੀ, ਬਹੁਤ ਸ਼ੁਕਰੀਆ। ਸੋ ਇੱਕ ਪਾਸੇ ਜਿੱਥੇ ਤਮਾਮ ਸਿੱਖ ਸੰਗਤ ਜਿਹੜੀ ਹੈ, ਚਾਹੇ ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰ ਲਈਏ, ਚਾਹੇ ਚਮਕੌਰ ਸਾਹਿਬ ਦੀ ਗੱਲ ਕਰ ਲਈਏ, ਚਾਹੇ ਫਤਿਹਗੜ੍ਹ ਸਾਹਿਬ ਦੀ ਗੱਲ ਕਰ ਲਈਏ, ਅੱਜ ਤਮਾਮ ਸਿੱਖ ਸੰਗਤ ਦੇ ਵਿੱਚ ਇਹਨਾਂ ਵੈਰਾਗਮਈ ਦਿਨਾਂ ਨੂੰ, ਉਹਨਾਂ ਲਾਸਾਨੀ ਸ਼ਹਾਦਤਾਂ ਨੂੰ ਯਾਦ ਕੀਤਾ ਜਾ ਰਿਹਾ, ਜਦੋਂ ਪੋਹ ਦੇ ਇਹਨਾਂ ਮਹੀਨਿਆਂ ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪੂਰਾ ਪਰਿਵਾਰ ਜਿਹੜਾ ਹੈ ਸਰਬੰਸ ਦੀ ਖਾਤਰ ਉਹਨਾਂ ਨੇ ਪਰਿਵਾਰ ਵਾਰਿਆ ਸੀ। ਚਾਹੇ ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕਰ ਲਈਏ, ਚਾਹੇ ਅਸੀਂ ਵੱਡੇ ਸਾਹਿਬਜ਼ਾਦਿਆਂ ਦੀ ਗੱਲ ਕਰ ਲਈਏ, ਪੂਰਾ ਪਰਿਵਾਰ ਜਿਹੜਾ ਹੈ ਅੱਜ ਉਹ ਦਿਹਾੜੇ ਮਨਾਏ ਜਾ ਰਹੇ ਨੇ ਜਦੋਂ ਆਨੰਦਗੜ੍ਹ ਦਾ ਕਿਲ੍ਹਾ ਛੱਡ ਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਨੇ ਸਰਸਾ ਨਦੀ ਵੱਲ ਚਲੇ ਸੀ।